ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਸਸਤੀ ਕੋਠੀ ਲੱਭਦੇ ਫਿਰਦੇ ਹੋ, ਤੁਹਾਨੂੰ ਹਾਲੇ ਤੱਕ ਨਹੀਂ ਮਿਲੀ ਹੈਗੀ, ਤਾਂ ਤੁਹਾਡੀ ਭਾਲ ਅੱਜ ਇਸ ਵੀਡੀਓ 'ਚ ਆ ਕੇ ਖਤਮ ਹੋ ਜੂਗੀ, ਕਿਉਂਕਿ ਆਪਾਂ ਜਮਾ ਸਸਤੀ ਕੋਠੀ ਲੈ ਕੇ ਪਹੁੰਚੇ ਹਾਂ ਜੀ। 10 ਮਰਲੇ ਥਾਂ 'ਚ ਕੋਠੀ ਬਣੀ ਹੋਈ ਆ, ਸਾਰੀ ਮਾਲਕ ਨੇ ਬਹੁਤ ਵਧੀਆ ਬਣਾਈ ਹੋਈ ਹੈ ਜੀ। ਤੁਹਾਨੂੰ ਰੇਟ ਵੀ ਕੋਠੀ ਦਾ ਪਸੰਦ ਆਊਗਾ, ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। 10 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਤੇ ਪਹਿਲਾਂ ਇੱਕ ਵਾਰੀ ਜਗ੍ਹਾ ਵੀ ਚੈੱਕ ਕਰੋ ਜੀ, ਤੇ ਜਿਹੜਾ ਰਸਤਾ ਲੱਗਦਾ, ਜਿਹੜੀ ਗਲੀ ਲੱਗਦੀ ਹੈ ਕੋਠੀ ਨੂੰ, ਉਹ ਵੀ ਤੁਸੀਂ ਇੱਕ ਵਾਰੀ ਦੇਖੋ ਜੀ। ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ। ਪਾਣੀ ਵਾਸਤੇ ਆਪਾਂ ਨੂੰ ਮੋਟਰ ਮਿਲ ਜੂਗੀ, ਇੱਥੇ ਹੀ ਆਪਾਂ ਨੂੰ ਸਟਾਰਟਰ ਲੱਗਿਆ ਹੋਇਆ ਮਿਲੂਗਾ ਮੇਨ ਗੇਟ ਕੋਲੇ। ਤੇ ਜਿੰਨਾ ਵਿਹੜਾ ਹੈਗਾ ਸਾਰਾ ਪੱਕਾ ਹੋਇਆਗਾ, ਇੱਟਾਂ ਲਾ ਕੇ ਉੱਤੇ ਘੋਲੂਆ ਪਾ ਕੇ ਸਾਰਾ ਵਿਹੜਾ ਪੱਕਾ ਕੀਤਾ ਹੋਇਆ। ਇੱਕ ਪਾਸੇ ਆਪਾਂ ਨੂੰ ਪਸ਼ੂਆਂ ਵਾਸਤੇ ਥਾਂ ਮਿਲ ਜੂਗੀ, ਤੁਹਾਨੂੰ ਦਿਖਾ ਵੀ ਰਹੇ ਹਾਂ ਜੀ, ਸ਼ੈੱਡ ਇੱਕ ਪਾਸੇ ਪਾਇਆ ਹੋਇਆ ਤੇ ਪਸ਼ੂਆਂ ਦੇ ਖੜਨ ਨੂੰ ਬਹੁਤ ਜਗ੍ਹਾ ਆਪਾਂ ਨੂੰ ਮਿਲ ਜੂਗੀ, ਚਾਹੇ 4-5 ਮੱਝਾਂ ਰੱਖ ਲਈਏ, ਬਹੁਤ ਜਗ੍ਹਾ ਹੈਗੀ। ਤੇ ਕੋਠੀ ਬਣੀ ਹੋਈ ਹੈ ਜੀ ਇੱਕ ਪਾਸੇ, ਤੇ ਬਾਥਰੂਮ ਵਗੈਰਾ ਵਧੀਆ ਬਣਿਆ ਹੋਇਆ। ਬਾਹਰਲੀ ਸਾਈਡ ਆਪਾਂ ਨੂੰ ਇੱਕ ਕੱਚੀ ਰਸੋਈ ਵੀ ਦੇਖਣ ਨੂੰ ਮਿਲ ਜੂਗੀ। ਤੇ ਜਿਹੜਾ ਬਾਥਰੂਮ ਬਣਿਆ ਹੋਇਆ ਸੀ ਉਹ ਵਿਹੜੇ ਤੋਂ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਪਾਇਆ ਹੋਇਆ ਹੈਗਾ। ਤੇ ਵੀਡੀਓ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ, ਸਾਰਾ ਕੁਝ ਇਹਨਾਂ ਨੇ ਵੀਡੀਓ 'ਚ ਕਨਫਰਮ ਕਰਵਾਇਆ ਸੀ। ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਵਧੀਆ ਨੇ, ਉੱਪਰੋਂ ਸਾਰੀ ਛੱਤ ਪੱਕੀ ਹੋਈ ਹੈ ਜੀ। ਗੱਡੀ ਖੜਾਉਣ ਨੂੰ ਵੀ ਇੱਕ ਪਾਸੇ ਥਾਂ ਬਣਿਆ ਹੋਇਆ ਸੀ। ਬਾਕੀ ਸਾਰਾ ਕੁਝ ਪੂਰਾ ਵਧੀਆ ਹੈਗਾ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਤੁਸੀਂ ਜਾ ਕੇ ਜਦੋਂ ਇਸ ਕੋਠੀ ਨੂੰ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆਊਗੀ। ਹੈ ਤਾਂ ਘਰ, ਪਰ ਕੋਠੀ ਵਾਂਗੂ ਬਣਿਆ ਹੋਇਆ ਜੀ, ਤਿਆਰ ਵੀ ਕੋਠੀ ਵਾਂਗੂ ਮਾਲਕ ਨੇ ਕਰ ਰੱਖਿਆ ਗਾ। ਬਾਕੀ ਬਾਥਰੂਮ ਵਗੈਰਾ ਤੁਸੀਂ ਚੈੱਕ ਕਰ ਲਓ ਜੀ, ਵਧੀਆ ਕੰਮ ਆਪਾਂ ਨੂੰ ਕੰਪਲੀਟ ਮਿਲ ਜੂਗਾ ਜੀ। ਟਾਈਲਾਂ ਦਾ ਕੰਮ ਤਾਂ ਨਹੀਂ ਕਰਵਾਇਆ ਹੋਇਆ ਸੀ ਇਹਨਾਂ ਨੇ, ਸਿੱਧਾ ਪਲਸਤਰ ਕਰਵਾਇਆ ਹੋਇਆ। ਬਾਕੀ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ ਗਾ, ਕੱਲਾ ਟਾਈਲਾਂ ਨੂੰ ਛੱਡ ਕੇ ਬਾਕੀ ਦਾ ਕੰਮ ਵਧੀਆ ਹੋਇਆਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਸੀ ਤਾਂ ਤੁਸੀਂ ਜਾ ਕੇ ਜਦੋਂ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਇਹ ਕੋਠੀ ਪਸੰਦ ਆ ਜੂਗੀ। ਬਾਕੀ ਕੋਠੀ ਦਾ ਰੇਟ ਵੀ ਤੁਹਾਨੂੰ ਪਸੰਦ ਆ ਜੂਗਾ। ਡਿਮਾਂਡ ਜਿਹੜੀ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ, ਇਹਨਾਂ ਨੇ ਇੱਕ ਡਿਮਾਂਡ ਕੀਤੀ ਹੈ 16 ਲੱਖ ਰੁਪਈਆ। ਮਾਲਕ ਕਹਿੰਦੇ ਨੇ 16 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾ ਕੇ ਜਦੋਂ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆ ਜੂਗੀ। ਕੋਠੀ ਦਾ ਰੇਟ ਵੀ ਤੁਹਾਨੂੰ ਪਸੰਦ ਆ ਜੂਗਾ ਤੇ ਕੋਠੀ ਵੀ ਤੁਹਾਨੂੰ ਪਸੰਦ ਆਊਗੀ। ਬਾਕੀ ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ, ਜਿੰਨਾ ਵੀ ਮਾਲਕ ਨੇ ਕਰਵਾ ਰੱਖਿਆ ਗਾ। ਜਿਹੜੇ ਕਮਰੇ ਬਣੇ ਹੋਏ ਨੇ ਵਧੀਆ, ਆਪਾਂ ਨੂੰ ਖੁੱਲੇ ਡੁੱਲੇ ਕਮਰੇ ਦੇਖਣ ਨੂੰ ਮਿਲ ਜਾਣਗੇ ਜੀ। ਕਮਰਿਆਂ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ, ਜਗ੍ਹਾ 'ਚ ਕਮੀ ਪੇਸ਼ੀ ਕੋਈ ਨਹੀਂ। ਬਾਕੀ ਤੁਹਾਨੂੰ ਵੀਡੀਓ 'ਚ ਹਰ ਇੱਕ ਚੀਜ਼, ਹਰ ਇੱਕ ਕੋਨਾ ਦਿਖਾਈ ਰਹੇ ਹਾਂ ਜੀ। ਤੇ ਮਾਲਕ ਕਹਿੰਦੇ ਨੇ ਵੀ ਸਾਰਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ, ਰੇਟ ਵੀ ਅਸੀਂ ਮੌਕੇ ਤੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਕੋਈ ਐਦਾਂ ਨਹੀਂ ਹੈਗਾ ਵੀ ਮੌਕੇ ਤੇ ਰੇਟ ਹੋਣਾ ਨਹੀਂਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਘਟਾਇਆ ਜਾਊਗਾ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ, ਮਾਲਕ ਨਾਲ ਤੁਹਾਡੀ ਗੱਲਬਾਤ ਸਾਰੀ ਹੋ ਜੂਗੀ। ਸਾਰਾ ਜਦੋਂ ਪੁੱਛ ਪੜਤਾਲ ਤੁਸੀਂ ਕਰ ਲਈ ਜੀ, ਸਾਰੀ ਗੱਲਬਾਤ ਤੁਹਾਡੀ ਹੋ ਗਈ, ਕਨਫਰਮ ਸਾਰਾ ਕੁਝ ਹੋ ਗਿਆ, ਉਹ ਤੋਂ ਬਾਅਦ ਮਾਲਕ ਨੂੰ ਕਹਿ ਦਿਓ ਵੀ ਅਸੀਂ ਆ ਕੇ ਦੇਖਣਾ ਘਰ, ਤੇ ਮਾਲਕ ਨੂੰ ਟਾਈਮ ਦੇ ਦਿਓ। ਜਦੋਂ ਜਾ ਕੇ ਦੇਖੋਗੇ ਸਾਰਾ ਕੁਝ ਤੁਹਾਨੂੰ ਪਸੰਦ ਆ ਗਿਆ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਰੇਟ ਫੋਨ ਤੇ ਨਾ ਕਰਿਓ, ਰੇਟ ਬਹਿ ਕੇ ਮੁਕਾਇਓ ਜੀ। ਤੇ ਜਾ ਕੇ ਦੇਖ ਕੇ ਗੱਲਬਾਤ ਕਰਕੇ ਸਾਰੀ ਤੇ ਕੋਠੀ ਦੀ ਡੀਲ ਬਹਿ ਕੇ ਕਰ ਸਕਦੇ ਹੋ ਜੀ। ਬਾਕੀ ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਤਾਂ ਮਾਲਕ ਦਾ ਜਿਹੜਾ ਪਿੰਡ ਹੈਗਾ, ਖਾਸ ਪਿੰਡ ਇਹਨਾਂ ਦਾ ਰੋਂਤਾ ਹੈਗਾ, ਰੋਂਤਾ ਖਾਸ ਪਿੰਡ ਹੈ, ਜ਼ਿਲ੍ਹਾ ਮਾਲਕ ਨੂੰ ਮੋਗਾ ਲੱਗਦਾ। ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਕਿੰਨੀ ਅਸੀਂ, ਤੇ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਹੈਗਾ। ਬਾਕੀ ਉੱਪਰ ਵੀ ਤੁਹਾਨੂੰ ਲੈ ਕੇ ਚੱਲਦਾ ਜੀ। ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ, ਸਾਰਾ ਕੁਝ ਇਹਨਾਂ ਨੇ ਦਿਖਾਇਆ ਵੀਡੀਓ 'ਚ ਤੇ ਹਰ ਇੱਕ ਚੀਜ਼ ਕੱਲੀ ਕੱਲੀ ਗੱਲ ਦੱਸੀ ਹੈ ਜੀ। ਬਾਕੀ ਜਗ੍ਹਾ 10 ਮਰਲੇ ਤੇ ਡਿਮਾਂਡ 16 ਲੱਖ ਰੁਪਈਆ ਜੀ। ਬਾਕੀ ਤੁਹਾਨੂੰ ਪਸੰਦ ਜਗ੍ਹਾ ਆ ਗਈ ਹੋਊਗੀ, ਘਰ ਤੁਹਾਨੂੰ ਪਸੰਦ ਆ ਗਿਆ ਹੋਊਗਾ। ਜੇ ਤੁਹਾਨੂੰ ਪਸੰਦ ਆਈ ਹੈ ਜੀ ਵੀਡੀਓ ਆਪਣੀ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜਰੂਰ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market, ਜਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਆਪਣੀ, ਤੇ ਹਰ ਰੋਜ਼ ਘਰ ਕੋਠੀ ਮਕਾਨ ਦੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਬਾਕੀ ਉੱਪਰ ਦੀ ਵੀਡੀਓ ਵੀ ਤੁਸੀਂ ਸਾਰੀ ਦੇਖ ਲਈ, ਮੋਂਟੀ ਜਿਹੜੀ ਇਹਨਾਂ ਨੇ ਬਣਾਈ ਹੋਈ ਆ ਉਹ ਵੀ ਤੁਸੀਂ ਚੈੱਕ ਕਰ ਲਈ ਜੀ, ਛੱਤ ਵੀ ਤੁਸੀਂ ਸਾਰੀ ਦੇਖ ਲਈ। ਤੇ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਵੀ ਨਾਲ ਦੀ ਨਾਲ ਨੋਟ ਕਰ ਲਓ, 90562 ਤੇ 18507, 90562 ਤੇ 18507 ਤੁਹਾਨੂੰ ਨੰਬਰ ਦੇਤਾ ਮਾਲਕ ਦਾ। ਸਿੱਧੀ ਗੱਲਬਾਤ ਤੁਸੀਂ ਮਾਲਕ ਨਾਲ ਆਪ ਹੀ ਕਰ ਲਿਓ ਜੀ। ਬਾਕੀ ਰੋਂਤਾ ਖਾਸ ਇਹਨਾਂ ਦਾ ਪਿੰਡ ਹੈਗਾ, ਜ਼ਿਲ੍ਹਾ ਮੋਗਾ ਜੀ। ਪਿੰਡ ਦੇ ਵਿੱਚ ਘਰ ਹੈ, ਤੁਸੀਂ ਜਾ ਕੇ ਦੇਖੋਗੇ, ਨਾਲੇ ਤਾਂ ਘਰ ਨੂੰ ਦੇਖ ਲਿਓ ਜਾ ਕੇ, ਨਾਲੇ ਕਿੰਨਾ ਕੁ ਰਸਤਾ ਲੱਗਦਾ ਰਸਤਾ ਦੇਖ ਲਿਓ ਜੀ। ਵਿਹੜਾ ਤੁਹਾਨੂੰ ਮੈਂ ਦਿਖਾਈ ਦਿੱਤਾ ਸੀਗਾ, ਕੱਚੀ ਰਸੋਈ ਬਣੀ ਹੋਈ ਹੈ ਵਧੀਆ, ਤੇ ਵਧੀਆ ਆਪਾਂ ਨੂੰ ਬਰਾਂਡਾ ਦੇਖਣ ਨੂੰ ਮਿਲੂਗਾ ਜੀ। ਕਮਰੇ ਵਧੀਆ ਖੁੱਲ੍ਹੇ ਡੁੱਲੇ ਦੇਖਣ ਨੂੰ ਮਿਲ ਜਾਣਗੇ। ਬਾਕੀ ਆਸੇ-ਪਾਸੇ ਦਾ ਮਾਹੌਲ ਪੂਰਾ ਵਧੀਆ ਹੈਗਾ, ਕੋਈ ਐਦਾਂ ਨਹੀਂ ਹੈਗਾ ਸੀ ਕੋਈ ਮਾਹੌਲ 'ਚ ਕਮੀ ਪੇਸ਼ੀ ਹੈ, ਕੋਈ ਵਿਹੜਾ ਮਾੜਾ ਹੈਗਾ। ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਤੁਸੀਂ ਜਾ ਕੇ ਆਪਦੀ ਪੂਰੀ ਤਸੱਲੀ ਕਰ ਲਿਓ ਜੀ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਮੁਕਾਇਓ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਘਰ ਇਹ ਪਸੰਦ ਆ ਗਿਆ ਹੋਊਗਾ।
ਜੇ ਘਰ ਤੁਹਾਨੂੰ ਪਸੰਦ ਆਇਆ, ਵਧੀਆ ਲੱਗਿਆ ਤਾਂ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜਰੂਰ ਕਰ ਦਿਓ ਜੀ। ਬਾਕੀ ਵੀਡੀਓ ਪਸੰਦ ਆਈ ਆ, ਲਾਈਕ ਜਰੂਰ ਕਰ ਦਿਓ, ਠੀਕ ਹੈ ਜੀ। ਕਮੈਂਟ ਜਰੂਰ ਕਰੀ ਜਾਇਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਆਪਦੀ ਕੋਠੀ, ਘਰ, ਮਕਾਨ ਕਿਸੇ ਵੀ ਏਰੀਏ ਚੋਂ, ਪਿੰਡ ਚੋਂ, ਸ਼ਹਿਰ ਚੋਂ, ਕਿਸੇ ਕਲੋਨੀ ਚੋਂ, ਕਿਸੇ ਖੇਤ ਦੇ ਵਿੱਚ ਬਣੀ ਹੋਈ ਹੈ ਜੀ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਤੇ ਜਾਣਕਾਰੀ ਤੇ ਫੋਟੋਆਂ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 7380 ਪੂਰਾ 26173। ਜਮਾ ਫਰੀ 'ਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਇਦਾਂ ਦਾ ਕੁਝ ਨਹੀਂ ਹੁੰਦਾ ਸੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫਰੀ 'ਚ ਹੀ ਕਰਦੇ ਹਾਂ ਜੀ। ਤੇ ਤੁਸੀਂ ਭੇਜੋ, ਨਾਲ ਦੀ ਨਾਲ ਐਡ ਤੁਹਾਡੀ ਰੈਡੀ ਹੋ ਜੂਗੀ ਤੁਹਾਡੇ house ਦੀ ਜਾਂ ਤੁਹਾਡੇ ਘਰ ਦੀ ਕੋਠੀ ਦੀ, ਨਾਲ ਦੀ ਨਾਲ ਆਪਾਂ ਐਡ ਲਾ ਦਾਂਗੇ ਤੇ ਤੁਹਾਨੂੰ ਰਿਸਪੌਂਸ ਆਉਣਾ ਸ਼ੁਰੂ ਹੋ ਜੂਗਾ। ਜਿਹਨੇ ਵੀ ਦੇਖਣਾ ਹੋਵੇਗਾ ਘਰ ਜਾਂ ਕਿਸੇ ਨੇ ਖਰੀਦਣਾ ਹੋਵੇਗਾ ਤਾਂ ਤੁਹਾਡੇ ਨਾਲ ਸਿੱਧੀ ਗੱਲਬਾਤ ਹੋਵੇਗੀ। ਤੁਹਾਡਾ ਵੀਡੀਓ 'ਚ ਨੰਬਰ ਦੇਵਾਂਗੇ, ਤੁਹਾਡੀ ਗੱਲਬਾਤ ਹੋਵੇਗੀ, ਤੁਸੀਂ ਆਪੇ ਡੀਲ ਕਰਿਓ ਫਾਈਨਲ ਸੀ। ਸਾਡਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਸੀ, ਸਾਡਾ ਸਿਰਫ ਐਡ ਕਰਨ ਦਾ ਕੰਮ ਹੁੰਦਾ ਸੀ। ਜੋ ਵੀ ਲੈਣ ਦੇਣ ਜਾਂ ਵੇਚਣਾ ਜਾਂ ਖਰੀਦਣਾ ਕਰਨਾ ਸੀ, ਉਹ ਸਿੱਧਾ ਤੁਸੀਂ ਆਪ ਹੀ ਕਰਨਾ ਹੈਗਾ, ਠੀਕ ਹੈ ਜੀ। ਬਾਕੀ ਸਾਰਾ ਕੁਝ ਆਪਾਂ ਵੀਡੀਓ 'ਚ ਤੁਹਾਨੂੰ ਦੱਸ ਹੀ ਦਿੱਤਾ। ਹੁਣ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਵੀਡੀਓ ਕਿਵੇਂ ਦੀ ਲੱਗੀ। ਅਗਲੀ ਵੀਡੀਓ ਵਾਸਤੇ ਕਮੈਂਟ ਜਰੂਰ ਕਰ ਦਿਓ ਜੀ। ਤੇ ਮਿਲਦੇ ਹਾਂ ਜਲਦੀ, ਆਪਾਂ ਵੀਡੀਓ ਇੱਕ ਹੋਰ ਨਵੀਂ ਲੈ ਕੇ ਪਹੁੰਚਾਂਗੇ। ਅਗਲੀ ਵੀਡੀਓ ਵਾਸਤੇ ਕਮੈਂਟ ਵੀ ਕਰਿਓ ਕਿੱਥੋਂ ਤੁਹਾਨੂੰ ਕਿੰਨੇ ਕੁ ਰੇਟ ਤੱਕ ਕਿੱਥੋਂ ਚਾਹੀਦਾ ਸੀ, ਆਪਾਂ ਜਲਦੀ ਲੈ ਕੇ ਪਹੁੰਚਾਂਗੇ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਤੇ ਇਸੇ ਤਰ੍ਹਾਂ ਬਸ ਪਿਆਰ ਆਪਦਾ ਬਣਾ ਕੇ ਰੱਖਿਓ ਤੇ ਵੱਧ ਤੋਂ ਵੱਧ ਅੱਜ ਵਾਲੀ ਆਪਣੀ ਵੀਡੀਓ ਨੂੰ ਪਿਆਰ ਦਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।